ਤੇ ਪਾਕਿਸਤਾਨ ਦੇ ਵਿੱਚ ਲੜਾਈ ਹੋਈ ਆ, ਆਪਰੇਸ਼ਨ ਸਿੰਦੂਰ ਜਿਹਦੇ ਵਿੱਚ ਆਇਆ ਹੈਗਾ। ਹੁਣ ਵੀ ਬੇਸ਼ੱਕ ਇੰਡੀਆ ਦਾ ਪਲੜਾ ਭਾਰੀ ਦੇਖਣ ਨੂੰ ਲੱਗਦਾ ਸੀਗਾ, ਲੇਕਿਨ ਅਮਰੀਕਾ ਤੇ ਇੰਗਲੈਂਡ ਵਾਲੇ ਮੁਲਕ ਜਿਹੜੇ ਨੇ, ਉਹਨਾਂ ਨੇ ਤਰਜੀਹ ਪਾਕਿਸਤਾਨ ਨੂੰ ਦਿੱਤੀ ਹੈ। ਇਹ ਜਿਹੜਾ ਬਹੁਤ ਹੀ ਮਹੱਤਵਪੂਰਨ ਪੁਆਇੰਟ ਹੈ ਜਿਹਨੂੰ ਨੋਟ ਕਰਨ ਦੀ ਲੋੜ ਹੈ, not only ਕਿ ਉਸ ਪੀਰੀਅਡ ਨੂੰ ਸਮਝਣ ਵਾਸਤੇ, ਸਗੋਂ ਮੌਜੂਦਾ ਜਿਹੜੀ ਹਾਲਾਤ ਨੇ ਉਹਨਾਂ ਨੂੰ ਸਮਝਣ ਵਾਸਤੇ ਵੀ ਬਹੁਤ ਜ਼ਰੂਰੀ ਹੈ ਕਿ ਇਹ ਜਿਹੜੇ ਵਖਰੇਵੇਂ ਨੇ ਔਰ ਇਹਨਾਂ ਵਖਰੇਵਿਆਂ ਨੂੰ ਹਾਕਮ ਜਦੋਂ ਵੰਡਦੇ ਨੇ ਤਾਂ ਉਹਦੇ ਜਿਹੜੇ ਕਨਸੀਕੁਐਂਸਸ ਨੇ, ਉਹਦੇ ਜਿਹੜੇ ਨਤੀਜੇ ਨੇ, ਕਿਵੇਂ ਆਮ ਲੋਕਾਂ ਨੂੰ ਵੰਡ ਦੇ ਰੂਪ ਦੇ ਵਿੱਚ ਔਰ ਕਤਲੇਆਮ ਦੇ ਰੂਪ ਵਿੱਚ ਭੁਗਤਣੇ ਪੈਂਦੇ ਨੇ। ਇਹ ਕਿਤਾਬ ਦਾ ਇੱਕ ਬਹੁਤ ਮਹੱਤਵਪੂਰਨ ਲੈਸਨ ਹੈ ਜਿਹੜੀ ਵੰਡ ਦੇ ਬਾਰੇ ਇਹਦੇ ਚੋਂ ਨਿਕਲਦਾ ਹੈ।
Punjab twenty four seven T V ਦੇ ਪ੍ਰੋਗਰਾਮ ਸਿਹਤ ਦੇ ਅੰਗ ਸੰਗ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੇਰੇ ਨਾਲ ਐਕਸਪਰਟ ਤੇ ਇਕਨੋਮੀ ਦੇ ਵਿਸ਼ਵ ਵਿਆਪਕ ਜਿਹੜੀਆਂ ਇਕਨੋਮੀ ਦੀਆਂ ਗੱਲਾਂ ਬਾਤਾਂ ਨੇ, ਆਪਾਂ ਡਾਕਟਰ ਸੁੱਚਾ ਸਿੰਘ Gill ਹੋਰਾਂ ਕੋਲ ਸਮਝਦੇ ਸੁਣਦੇ ਆਏ ਹਾਂ। ਮੇਰੇ ਦਰਸ਼ਕ ਵੀ ਹੈਰਾਨ ਹੋਣਗੇ ਕਿ ਇਕਨੋਮਿਕਸ ਨੇ ਤੇ ਗੱਲ ਅੱਜ ਸਿਹਤ ਦੀ ਕਰਨ ਲੱਗੇ ਆ। ਤੇ ਕਈ ਵਾਰ ਜਿਹੜਾ ਸਿਹਤ ਹੈ ਉਹ ਸਾਡੀ ਜ਼ਿੰਦਗੀ ਨਾਲ ਇੰਨਾ ਨੇੜਿਓਂ ਜੁੜਿਆ ਹੁੰਦਾ ਆ ਕਿ ਉਹਨੂੰ ਅਸੀਂ ਵੱਖ ਕਰਕੇ ਵੇਖ ਨਹੀਂ ਸਕਦੇ। ਔਰ ਕਈ ਵਾਰ ਕਹਿੰਦੇ ਤੇ ਇਹ ਆ ਕਿ ਸਿਹਤ ਸਮਾਜ ਦਾ ਸ਼ੀਸ਼ਾ ਹੁੰਦਾ, ਤੇ ਸਾਡੇ ਇਤਿਹਾਸ ਵਿੱਚ ਜਿਹੜਾ ਪੁਰਾਣੇ ਸਮਿਆਂ ਦਾ ਸ਼ੀਸ਼ਾ ਜਿੰਨਾ ਚਿਰ ਸਾਨੂੰ ਨਾ ਵਿਖਾਇਆ ਜਾਵੇ, ਓਨਾ ਚਿਰ ਸਾਨੂੰ ਅਗਲੀਆਂ ਨਸਲਾਂ ਨੂੰ ਸੁਧਰਨ ਦਾ ਜਾਂ ਉਹ ਗਲਤੀਆਂ ਕਰਨ ਦਾ ਫਿਰ ਦੁਬਾਰਾ ਦੁਬਾਰਾ ਹੋ ਜਾਂਦਾ ਜੇ ਸਾਨੂੰ ਚੀਜ਼ਾਂ ਦਾ ਪਤਾ ਨਾ ਹੋਵੇ। ਸੋ ਅੱਜ ਅਸੀਂ ਇੱਕ ਕਿਤਾਬ ਤੇ ਚਰਚਾ ਕਰਨੀ ਆ। ਵੈਸੇ ਮੈਂ ਟਾਈਟਲ ਉੱਤੇ ਦੇ ਦਿੱਤਾ, ਵੰਡ ਦੀ ਅਕੱਥ ਕਥਾ। ਇਹਦਾ ਥੋੜਾ ਲੇਖਾ ਜੋਖਾ ਡਾਕਟਰ ਸੁੱਚਾ ਸਿੰਘ Gill ਹੋਰਾਂ ਦਾ ਬਹੁਤ ਅੱਛਾ ਤੇ ਆਰਟੀਕਲ ਆਏ ਆ। ਔਰ ਇਹ ਤੋਂ ਪਹਿਲਾਂ ਇਹ ਹੈ ਕਿਤਾਬ ਜੀ, ਲੇਖਕ ਇਹਦੇ ਜੋਗਿੰਦਰ ਸਿੰਘ ਤੂਰ ਨੇ, ਪ੍ਰਸਿੱਧ ਵਕੀਲ ਨੇ ਸਾਡੇ ਹਾਈ ਕੋਰਟ ਦੇ, ਆਪਾਂ ਸਭ ਨੂੰ ਪਤਾ। ਔਰ ਇਹ ਤੋਂ ਪਹਿਲਾਂ ਉਹ ਕਾਫੀ ਕੁਝ ਲਿਟਰੇਚਰ ਦੇ ਵਿੱਚ ਕੰਮ ਕਰ ਚੁੱਕੇ ਆ, ਖਾਸ ਕਰਕੇ ਕਿਸਾਨ ਮੂਵਮੈਂਟ ਦੇ ਵਿੱਚ ਵੀ ਉਹ ਨੇੜਿਓਂ ਜੁੜੇ ਸੀ। ਤੇ ਜਿਹੜਾ ਇੱਕ ਉਹਨਾਂ ਦਾ ਕਿਤਾਬ 'ਚ ਆਇਆ ਸੀ ਕਿ ਇਹ ਕਾਨੂੰਨਾਂ 'ਚ ਕਾਲਾ ਕੀ ਹੈ, ਉਹ ਵੀ ਬੜਾ ਇੱਕ ਇਤਿਹਾਸਕ ਕਰਾਂ ਤਰ੍ਹਾਂ ਦਾ ਸੀ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਰੈਫਰੈਂਸ ਤੇ ਗਵਰਨਮੈਂਟ ਦੇ ਆਰਡਰ ਉਹ 'ਚ ਇਕੱਠੇ ਕਰਕੇ ਦਿੱਤੇ ਸੀ। ਤੇ ਇਸੇ ਤਰ੍ਹਾਂ ਹੀ ਤੂਰ ਸਾਹਿਬ ਦੀ ਇੱਕ ਕਿਤਾਬ ਮੈਂ ਆਫ ਦੀ ਜਦੋਂ ਆਪਾਂ ਏਅਰ ਤੇ ਨਹੀਂ ਆਏ ਡਾਕਟਰ ਸਾਹਿਬ ਨੂੰ ਕਹਿ ਰਿਹਾ ਸੀ ਕਿ ਬੜੀ ਦੇਰ ਬਾਅਦ ਇੱਕ ਇਸ ਤਰ੍ਹਾਂ ਦੀ ਕਿਤਾਬ ਪੜ੍ਹਨ ਨੂੰ ਮਿਲੀ ਆ ਜਿਹਦੇ ਨਾਲ ਨਾਲ ਚੱਲਦੇ ਜਾਂਦੇ ਹੋ ਤੁਸੀਂ।
ਹਾਲਾਂਕਿ ਸਾਡੀ ਸਮਾਜ ਦੀ ਸੱਚਾਈ ਆ, ਕੋਈ ਫਿਕਸ਼ਨ ਨਹੀਂ ਆ ਕਿ ਕੋਈ ਉਹ 'ਚ ਵਾਧਾ ਘਾਟਾ ਕੀਤਾ ਜਾ ਸਕਦਾ, ਕਿਉਂਕਿ ਇਤਿਹਾਸ ਨੂੰ ਰਿਲੇਟ ਕਰਦੀ ਹੋਈ ਬੁੱਕ ਹੈ ਤੇ ਉਹਨਾਂ ਦਾ ਆਪਣਾ ਐਕਸਪੀਰੀਅੰਸ ਤੇ ਪਲੱਸ ਜਿਹੜੀਆਂ ਉਸ ਸਮੇਂ ਦੀਆਂ ਘਟਨਾਵਾਂ। ਇਹਦੇ ਤੋਂ ਵੀ ਇੱਕ ਵਧੀਆ ਕੰਮ ਜਿਹੜਾ ਲੱਗਿਆ ਮੈਨੂੰ, ਸਵਰਾਜ ਵੀਰ ਨੇ ਬਹੁਤ ਲੰਬਾ ਚੌੜਾ ਇਸ ਕਿਤਾਬ ਦਾ ਜਿਹੜਾ ਨਿਚੋੜ ਪਹਿਲਾਂ ਸਮੇਂ ਦਿੱਤਾ ਸ਼ੁਰੂਆਤੀ, ਉਹ ਤੁਹਾਨੂੰ ਖੁਦ ਹੀ ਉਹਦੇ ਤੋਂ ਪੜ੍ਹਦਿਆਂ ਹੀ ਪਤਾ ਲੱਗ ਜਾਂਦਾ ਹੈ ਕਿ ਇਹ ਕਿਤਾਬ ਕਿਸ ਪਾਏ ਦੀ ਹੋਏਗੀ। ਸੋ ਡਾਕਟਰ ਗਿੱਲ ਹਰਾਂ ਨੇ ਵੀ ਇਸ ਕਿਤਾਬ ਨੂੰ ਪੜ੍ਹਿਆ, ਹੋਰ ਸਾਡੇ ਦੋਸਤਾਂ ਨੇ ਵੀ ਪੜ੍ਹਿਆ, ਔਰ ਅਸੀਂ ਚਾਹਾਂਗੇ ਕਿ ਜਿਹੜੀ ਕਿਤਾਬ ਹੈ ਵੰਡ ਦੀ ਅਕੱਥ ਕਥਾ ਇਹਦਾ ਨਾਂ, ਇਹ ਕਿਤਾਬ ਸਾਨੂੰ ਸਾਰਿਆਂ ਪੰਜਾਬੀਆਂ ਨੂੰ ਘੱਟੋ ਘੱਟ ਪੜ੍ਹਨੀ ਚਾਹੀਦੀ ਆ ਤਾਂ ਕਿ ਅਸੀਂ ਆਪਣੇ ਪਿਛੋਕੜ ਬਾਰੇ ਜਿਹੜਾ ਅਸੀਂ ਰੁਦਨ ਕਰਦੇ ਹਾਂ ਸੰਤਾਲੀ ਦੇ Punjab ਦੀ ਵੰਡ ਦਾ, ਉਹਦੇ ਬਾਰੇ ਸਾਨੂੰ ਸਟੀਕ ਜਿਹੜੀ ਜਾਣਕਾਰੀ ਆ ਉਹ ਸਾਡੇ ਤੱਕ ਪਹੁੰਚ ਸਕੇ। ਇੱਧਰੋਂ ਉੱਧਰੋਂ ਅਸੀਂ ਬਹੁਤ ਕੁਝ ਸੁਣਦੇ ਹਾਂ, ਹਰ ਇੱਕ ਦੇ ਆਪੋ ਆਪਣੇ ਜਿਹੜੇ ਪਹਿਲੋਂ ਮਾਈਂਡ ਸੈੱਟ ਹੈ ਉਹ ਉਸ ਤਰ੍ਹਾਂ ਗੱਲ ਕਰੀ ਜਾਂਦੇ ਆ, ਪਰ ਨਿਰਪੱਖ ਤੌਰ ਤੇ ਜਿਹੜਾ ਕੰਮ ਕੀਤਾ ਹੁੰਦਾ ਕਿਸੇ ਬੰਦੇ ਨੇ ਉਹ ਆਪਣੀ ਤਰ੍ਹਾਂ ਹੀ ਵੱਖਰੀ ਤਰ੍ਹਾਂ ਦਾ ਕੰਮ ਹੁੰਦਾ। ਬਹੁਤ ਲੋਕ ਕਨਫਿਊਜ਼ਨ ਪੈਦਾ ਕਰਦੇ ਆ ਕਿ ਸਿੱਖ ਸਟੇਟ ਉਦੋਂ ਕਿਉਂ ਨਾ ਲਈ ਗਈ, ਇਹ ਕਿਉਂ ਨਾ ਹੋਇਆ ਗਿਆ, ਪਰ ਉਹੋ ਜਿਹੀਆਂ ਚੀਜ਼ਾਂ 'ਚ ਉਲਝਣ ਤੋਂ ਬਾਰ-ਬਾਰ ਉਹਨਾਂ ਨੇ ਇਤਿਹਾਸ ਦੀ ਸਹੀ ਪੇਸ਼ਕਾਰੀ ਸਾਡੇ ਤੱਕ ਪਹੁੰਚਾਈ ਆ। ਸੋ ਡਾਕਟਰ ਗਿੱਲ ਰਾਣਾ ਕਿਤਾਬ ਬਾਰੇ, ਇਹਦੇ ਬਾਰੇ ਉਹਨਾਂ ਦੇ ਜਿਹੜੇ ਵਿਊ ਨੇ ਉਹ ਜਾਣਦੇ ਆ ਤੇ ਜਿਹੜੀਆਂ ਹੋਰ ਗੱਲਾਂ ਇਹਨਾਂ ਬਰੀਕੀ 'ਚ ਚੋਂ ਸਮਝੀਆਂ ਨੇ ਉਹ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ ਪਹਿਲਾਂ ਤਾਂ ਜੀ ਪ੍ਰੋਗਰਾਮ 'ਚ।
ਧੰਨਵਾਦ ਹਰਜੀਤ ਜੀ, ਤੁਸੀਂ ਮੈਨੂੰ ਅੱਜ ਆਪਣੇ ਪ੍ਰੋਗਰਾਮ ਵਿੱਚ ਇੱਕ ਮਹੱਤਵਪੂਰਨ ਵਿਸ਼ੇ ਦੇ ਵਿੱਚ ਸ਼ਾਮਿਲ ਕੀਤਾ।
ਡਾਕਟਰ ਸਾਹਿਬ, ਜਿੱਦਾਂ ਮੈਂ ਕਿਹਾ ਕਿ ਅਸੀਂ ਰੁਦਨ ਕਰਦੇ ਆਉਂਦੇ ਹਾਂ, ਸੰਤਾਲੀ ਸਾਡੇ ਸਮਿਆਂ ਤੋਂ ਬਾਅਦ ਪਹਿਲਾਂ ਦਾ ਸਮਾਂ ਆ, ਅਸੀਂ ਬਾਅਦ ਦੀ ਪੈਦਾਵਾਰ ਆ ਤੇ ਸਾਡੇ ਬਜ਼ੁਰਗਾਂ ਨੇ ਉਹ ਅੱਖੀਂ ਵੇਖਿਆ ਹੰਢਾਇਆ ਸੀ, ਤੇ ਅਜੇ ਕੋਈ ਟਾਵਾਂ ਟਾਵਾਂ ਹੈ ਜਿਨ੍ਹਾਂ ਨੇ ਉਹ ਦਿਨ ਵੇਖਿਆ, ਭਾਵੇਂ ਉਹ ਬਚਪਨੇ 'ਚ ਹੀ ਹੋਣ। ਤੇ ਜੋਗਿੰਦਰ ਸਿੰਘ ਤੂਰ ਰਾਣੇ ਦਰਦ ਆਪਣੇ ਅੱਖੀਂ ਵੇਖਿਆ, ਪਿੰਡੇ ਤੇ ਹੰਢਾਇਆ ਵੀ ਆ, ਪਰਿਵਾਰਾਂ ਦੇ ਪਰਿਵਾਰ 'ਚ ਹੋਏ ਆ, ਕੋਈ ਦਸ ਲੱਖ ਕਹਿੰਦਾ, ਕੋਈ ਬਾਰਾਂ ਲੱਖ, ਕੋਈ ਪੰਦਰਾਂ ਲੱਖ ਮੌਤਾਂ, ਤੇ ਦੁਨੀਆ ਤੇ ਸ਼ਾਇਦ ਹੀ ਇੰਨਾ ਵੱਡਾ ਕਦੀ ਜਿਹੜੀਆਂ ਵਸੋਂ ਦਾ ਇੱਧਰ ਉੱਧਰ ਜਾਣਾ ਪ੍ਰਵਾਸ ਹੋਇਆ ਹੋਵੇ ਤੇ ਇਸ ਤਰ੍ਹਾਂ ਦੀ ਕਤਲੋਗਾਰਤ ਹੋਈ ਹੋਵੇ। ਇਹਦੇ ਪਿੱਛੇ ਕਾਰਨਾਂ ਦੀ ਜਦੋਂ ਤਹਿ ਤੱਕ ਜਾਂਦੇ ਹਾਂ ਤੇ ਬਹੁਤ ਕੁਝ ਸਾਡੇ ਸਾਹਮਣੇ ਵੱਖ-ਵੱਖ ਲੇਖਕਾਂ ਨੇ ਲਿਆਂਦਾ। ਸੋ ਪਹਿਲਾਂ ਤੁਹਾਡਾ ਮੈਂ ਸ਼ੁਰੂਆਤੀ ਕਹਿਣਾ ਕਿ ਕਿਤਾਬ ਤੁਸੀਂ ਬਰੀਕੀ ਨਾਲ ਪੜ੍ਹੀ ਆ ਤੇ ਲਿਖਿਆ ਵੀ ਆ, ਤੁਹਾਨੂੰ ਕਿਤਾਬ ਕਿੱਦਾਂ ਲੱਗੀ ਤੇ ਕਿੱਥੋਂ ਇੱਥੇ ਗੱਲ ਸ਼ੁਰੂ ਕਰਨੀ ਚਾਹੋਗੇ? ਸਵਰਾਜ ਵੀਰ ਰਾਂ ਦਾ ਜਿਹੜਾ ਲਿਖਿਆ ਮੈਨੂੰ ਉਹ ਵੀ ਬਹੁਤ ਇਹ 'ਚ ਡਿਟੇਲ 'ਚ ਉਹਨਾਂ ਨੇ ਜਿਹੜਾ ਸ਼ੁਰੂਆਤੀ ਉਹਦੀ ਕਿਤਾਬ ਦੀ ਇੰਟਰੋਡਕਸ਼ਨ ਦਿੰਦੇ ਦਿੰਦੇ ਕਈ ਤੱਥ ਤੇ ਕਈ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਖੰਗਾਲਿਆ ਚੰਗੀ ਤਰ੍ਹਾਂ, ਤੇ ਉਹ ਬਹੁਤ ਵਧੀਆ ਲੱਗਿਆ। ਕੁੱਲ ਮਿਲਾ ਕੇ ਕਿਤਾਬ ਬਹੁਤ ਚੰਗੀ ਲੱਗੀ, ਆਪਣੀ ਸਮਝ ਮੁਤਾਬਕ ਅਸੀਂ ਵੀ ਉਹਨੂੰ ਪੜ੍ਹ ਕੇ ਬੜਾ ਉਹ 'ਚੋਂ ਲੱਭਣ ਦੀ ਕੋਸ਼ਿਸ਼ ਕੀਤੀ, ਨਵੀਆਂ ਚੀਜ਼ਾਂ ਸਿੱਖੀਆਂ। ਤੇ ਤੁਹਾਡੀ ਐਜ ਐਕਸਪਰਟ, ਕਿਉਂਕਿ ਤੁਸੀਂ ਇਕੋਨਮੀ ਤੇ ਤੇ ਸਾਨੂੰ ਸਮਝਾਉਂਦੇ ਹੋ ਬੜਾ ਕੁਝ, ਪਰ ਅੱਜ ਸਾਹਿਤ ਵਾਲਾ ਨਵਾਂ ਕੰਮ ਹੈ, ਪਰ ਇਹ ਕਿਉਂਕਿ ਜੁੜਿਆ ਹੋਇਆ ਸਾਡੇ ਨਾਲ, ਇਸ ਕਰਕੇ ਮੈਂ ਚਾਹੁੰਦਾ ਕਿ ਇਹਦੇ ਤੇ ਤੁਸੀਂ ਆਪਣੀ ਪਹਿਲੀ ਪਹਿਲੀ ਰਾਏ ਤੁਸੀਂ ਦਿਓ ਕਿਤਾਬ ਤੁਹਾਨੂੰ ਕਿੱਦਾਂ, ਤੇ ਫਿਰ ਇੱਥੇ ਆਪਾਂ ਵਿਸਤਾਰ 'ਚ ਗੱਲਾਂ ਬਾਤਾਂ ਕਰੀ ਜਾਂਦੇ ਹਾਂ।
ਪਹਿਲੀ ਗੱਲ ਤੇ ਇਹ ਆ ਕਿ ਇਹ ਕਿਤਾਬ ਜਿਹੜੀ ਹੈ ਇਹ ਦੋ ਚੀਜ਼ਾਂ ਦਾ ਸੁਮੇਲ ਹੈ।
ਇੱਕ ਤਾਂ ਪਰਸਨਲ ਜਿਹੜੇ ਐਕਸਪੀਰੀਅੰਸ ਨੇ, ਜਦੋਂ ਪਾਰਟੀਸ਼ਨ ਹੁੰਦੀ ਹੈ, ਵੰਡ ਹੁੰਦੀ ਹੈ, ਉਹਦੇ ਵਿੱਚੋਂ ਦੀ ਆਥਰ ਨੇ ਗੁਜ਼ਰਦਿਆਂ ਜੋ ਦੇਖੇ ਨੇ, ਉਹ ਦਰਜ ਕੀਤੇ ਨੇ।
ਜੀ
ਦੂਜਾ ਇਤਿਹਾਸ ਹੈ ਇਹਦੇ 'ਚ ਕਿ ਬਹੁਤ ਸਾਰੇ ਡਾਕੂਮੈਂਟ ਜਿਹੜੇ ਨੇ, ਉਹ ਜਦੋਂ ਪਹਿਲਾਂ ਲੋਕਾਂ ਨੇ ਇਤਿਹਾਸ ਲਿਖਿਆ ਹੈਗਾ, ਖਾਸ ਕਰਕੇ ਟਿਲ ਇਸ਼ਾਕ ਅਹਿਮਦ ਦੀ ਕਿਤਾਬ ਹੈ ਬਲੱਡੀਡ Punjab ਜਿਹੜਾ ਹੈ, ਠੀਕ ਹੈ, ਉਦੋਂ ਤੋਂ ਪਹਿਲਾਂ ਜਿੰਨੀਆਂ ਕਿਤਾਬਾਂ ਲਿਖੀਆਂ ਨੇ, ਕਾਫੀ ਡਾਕੂਮੈਂਟ ਜਿਹੜੇ ਸੀਗੇ ਉਹ ਸੀਕ੍ਰੇਟ ਪਏ ਹੋਏ ਸੀਗੇ।
ਹੂੰ
ਹੁਣ ਬ੍ਰਿਟਿਸ਼ ਗਵਰਨਮੈਂਟ ਨੇ ਉਹਨਾਂ ਡਾਕੂਮੈਂਟਸ ਨੂੰ ਪਬਲਿਕ ਕਰ ਦਿੱਤਾ ਹੈਗਾ। ਇਸ਼ਾਕ ਅਹਿਮਦ ਨੇ ਵੀ ਉਹ ਡਾਕੂਮੈਂਟ ਵਰਤੇ ਨੇ, ਉਸ ਤੋਂ ਬਾਅਦ ਕਈ ਹੋਰ ਆਥਰਸ ਨੇ ਡਾਕੂਮੈਂਟ ਵਰਤਣ ਤੋਂ ਬਾਅਦ ਇਹ ਕਿਤਾਬ ਜਿਹੜੀ ਹੈ ਡਾਕੂਮੈਂਟਸ ਦੇ ਉੱਤੇ ਆਧਾਰਿਤ ਹੈ। ਕਾਫੀ ਵੱਡਾ ਹਿੱਸਾ, ਚਾਰ ਪੰਜ ਚੈਪਟਰ ਛੱਡ ਕੇ ਬਾਕੀ ਸਾਰਾ ਦੇ ਸਾਰਾ ਜਿਹੜੀ ਬੁੱਕ ਹੈ ਉਹ ਡਾਕੂਮੈਂਟਰੀ ਐਵੀਡੈਂਸ ਤੇ ਇਤਿਹਾਸਕ ਘਟਨਾਵਾਂ ਦਾ ਵਰਣਨ ਤੇ ਉਹਦੀ ਵਿਆਖਿਆ ਦੇ ਉੱਤੇ ਬੇਸਡ ਹੈਗੀ ਹੈ।
ਜੀ
ਤੇ ਇਸ ਕਰਕੇ ਇਹ ਕਿਤਾਬ ਦਾ ਮਹੱਤਵ ਹੋਰ ਵੀ ਵੱਧ ਜਾਂਦਾ ਹੈ ਕਿ ਮੇਰਾ ਖਿਆਲ ਹੈ ਕਾਫੀ ਦੇਰ ਬਾਅਦ ਇੱਕ ਪਹਿਲੀ ਐਸੀ ਕਿਤਾਬ ਲਿਖੀ ਗਈ ਹੈ ਜਿਹੜੀ ਸਾਹਿਤ ਤੇ ਇਤਿਹਾਸ ਦਾ ਸੁਮੇਲ ਦੇ ਰੂਪ ਵਿੱਚ, ਮੌਲਿਕ ਰੂਪ ਵਿੱਚ ਪੰਜਾਬੀ 'ਚ ਕਿਤਾਬ ਲਿਖੀ ਗਈ ਹੈ।
ਹੂੰ
ਕਿਤਾਬਾਂ ਪਹਿਲਾਂ ਅੰਗਰੇਜ਼ੀ ਵਿੱਚ ਲਿਖੀਆਂ ਗਈਆਂ ਨੇ ਤੇ ਜਦੋਂ ਕਿਤਾਬਾਂ ਪਹਿਲਾਂ ਲਿਖੀਆਂ ਗਈਆਂ ਨੇ, ਉਹਦੇ 'ਚ ਜਿਹੜਾ ਸਾਡਾ ਭਾਵੁਕਤਾ ਜ਼ਿਆਦਾ ਨਜ਼ਰ ਆਉਂਦੀ ਸੀਗੀ ਕਿ ਦੁਖਾਂਤ ਜਿਹਨੂੰ ਕਹਿੰਦੇ ਆ, ਉਹਦੇ ਉੱਤੇ ਕੇਂਦਰਿਤ ਸੀਗੀ, ਤੇ ਜਾਂ ਇਹ ਕੋਸ਼ਿਸ਼ ਕੀਤੀ ਜਾਂਦੀ ਸੀ ਜਿਹੜੇ ਲਹਿੰਦੇ Punjab ਵਾਲੇ ਨੇ ਉਹ ਕਾਂਗਰਸ ਦੇ ਉੱਤੇ ਜਾਂ ਪੂਰਬੀ Punjab ਦੇ ਲੋਕਾਂ ਤੇ ਉਂਗਲ ਰੱਖਦੇ ਸੀਗੇ ਤੇ ਪੂਰਬੀ ਚੜ੍ਹਦੇ Punjab ਵਾਲੇ ਜਿਹੜੇ ਨੇ ਉਹ ਜਿਨਾਹ ਔਰ ਪੱਛਮੀ ਲੋਕਾਂ ਦੇ ਉੱਤੇ ਉਂਗਲ ਰੱਖਦੇ ਸੀਗੇ। ਭਾਵੁਕਤਾ ਤੋਂ ਪ੍ਰੇਰਿਤ ਕਿਤਾਬਾਂ ਲਿਖੀਆਂ ਗਈਆਂ, ਸਾਹਿਤ ਕਾਫੀ ਲਿਖਿਆ ਗਿਆ। ਇਹ ਕਿਤਾਬ ਐਸੀ ਹੈ ਜਿਹਦੇ 'ਚ ਭਾਵੁਕਤਾ ਤੋਂ ਉੱਪਰ ਉੱਠ ਕੇ ਜਿਹੜੀ ਆਬਜੈਕਟਿਵਲੀ ਚੀਜ਼ਾਂ ਨੂੰ ਦੇਖਣ ਦੀ ਕੋਸ਼ਿਸ਼ ਕੀਤੀ ਗਈ ਹੈ।
ਹੂੰ
ਤੇ ਸਵਰਾਜ ਵੀਰ ਹੁਣਾਂ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਦਾ ਬਹੁਤ ਲੰਬੀ ਭੂਮਿਕਾ ਹੈ ਇਸ ਕਿਤਾਬ ਦੇ, ਚਾਲੀ ਚੁਤਾਲੀ ਪੰਤਾਲੀ ਪੇਜ ਦੀ ਲੰਬੀ ਭੂਮਿਕਾ ਲਿਖੀ ਹੈ।
ਜੀ।
ਤੇ ਉਹ 'ਚ ਜਿਹੜੀ ਮੈਨੂੰ ਬਹੁਤ ਚੰਗੀ ਗੱਲ ਉਹਦੇ ਚੋਂ ਨਿਕਲੀ ਹੈ ਹੋਰ ਘਟਨਾਵਾਂ ਤੋਂ ਬਗੈਰ, ਕਿ ਇਹ ਜਿਹੜਾ ਸਾਰਾ ਵਰਤਾਰਾ ਹੋਇਆ ਵੰਡ ਦਾ, ਜਿਹੜਾ ਦੁਖਾਂਤ ਵਾਪਰਿਆ, ਇਹਦੇ ਵਿੱਚ ਇਸ ਸੂਬੇ ਦੇ ਸਾਰੇ ਹੀ ਲੋਕ ਸ਼ਾਮਲ ਹੋਏ ਨੇ, ਸਾਰੇ ਵਰਗਾਂ ਦੇ ਲੋਕ ਸ਼ਾਮਲ ਹੋਏ ਨੇ, ਸਿਆਸਤਦਾਨ, ਪ੍ਰਸ਼ਾਸਨਿਕ ਅਹੁਦਿਆਂ ਤੇ ਬੈਠੇ ਲੋਕ, ਫੌਜੀ ਅਧਿਕਾਰੀ, ਪੁਲਿਸ ਅਧਿਕਾਰੀ, ਗੁੰਡੇ ਬਦਮਾਸ਼, ਆਮ ਲੋਕ, ਉਹਨਾਂ ਨੇ ਇਸ ਕਤਲੋ ਗਾਰਤ ਦੇ ਵਿੱਚ ਹਿੱਸਾ ਲਿਆ। ਤੇ ਇਹਦੇ ਨਾਲ ਸਾਡੀ ਜਿਹੜੀ ਪੰਜਾਬੀਆਂ ਦੀ ਜਿਹੜੀ ਕੁਲੈਕਟਿਵ ਮਾਨਸਿਕਤਾ ਹੈ, ਜਿਹੜੀ ਜਿਹਨੂੰ ਸਮੂਹਕ ਚੇਤਨਾ ਹੈ, ਸਮੂਹਕ ਭਾਈਚਾਰਾ ਹੈ, ਉਹਨੂੰ ਪਰਮਾਨੈਂਟਲੀ ਜਿਹੜਾ ਇੰਜਰਡ ਕੀਤਾ ਹੈਗਾ, ਪਰਮਾਨੈਂਟਲੀ ਉਹਨੂੰ ਉਹਦੇ ਤੇ ਸੱਟ ਮਾਰੀ ਹੈ।
ਹੂੰ
ਤੇ ਇਸੇ ਕਰਕੇ ਤੁਸੀਂ ਦੇਖਦੇ ਜੇ ਕਿ ਪੱਛਮੀ Punjab ਤੇ ਪੂਰਬੀ Punjab ਦੋਵਾਂ ਦੇ ਵਿੱਚ ਹੀ ਲੋਕ ਅਜੇ ਵੀ ਧਰਮ ਆਧਾਰਿਤ ਸਟੇਟਾਂ ਬਣਾਉਣ ਦੀ ਗੱਲ ਕਰਦੇ ਨੇ। ਅਸਲ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਇਹ ਕਤਲੋਗਾਰਤ ਕੀਤੀ ਔਰ ਜਿਨ੍ਹਾਂ ਲੋਕਾਂ ਨੇ ਇਹ ਸਾਰਾ ਦੁਖਾਂਤ ਪੈਦਾ ਕੀਤਾ, ਉਹਨਾਂ ਦੇ ਉਹਨਾਂ ਵੱਲੋਂ ਕਦੀ ਇਹ ਰਿਅਲਾਈਜ਼ ਨਹੀਂ ਕੀਤਾ ਗਿਆ ਤੇ ਨਾ ਸਮਾਜ ਨੇ ਉਹਨਾਂ ਨੂੰ ਮਜਬੂਰ ਕੀਤਾ ਕਿ ਉਹ ਇਹਦੇ ਉੱਤੇ ਜਾ ਕੇ ਮਾਫੀ ਮੰਗਣ ਔਰ ਮਾਫੀ ਮੰਗ ਕੇ ਇਹਨੂੰ ਸੋਚਣ ਕਿ ਮੁੜ ਕੇ ਉਹੋ ਜਿਹੇ ਵਰਤਾਰੇ ਨਾ ਹੋਣ।
ਹੂੰ
ਤੂਰ ਸਾਹਿਬ ਦੀ ਜਿਹੜੀ ਕਿਤਾਬ ਹੈ, ਉਹ ਇਸ ਗੱਲ ਦੀ ਨਿਸ਼ਾਨਦੇਹੀ ਕਰਦੀ ਹੈ ਕਿ Punjab ਦੇ ਵਿੱਚ ਕਿਸ ਤਰ੍ਹਾਂ ਭਾਈਚਾਰੇ ਨੂੰ ਉਜਾੜਿਆ ਗਿਆ ਔਰ ਉਸ ਦੇ ਵਿੱਚ ਅਸੀਂ ਸਾਰੇ ਪੰਜਾਬੀ ਜਿਹੜੇ ਆ, ਹਰ ਵਰਗ ਦੇ ਪੰਜਾਬੀ ਜਿਹੜੇ ਆ, ਸ਼ਾਮਲ ਹੋਏ ਆ। ਬਹੁਤ ਥੋੜ੍ਹੇ ਕਿਤੇ ਬੰਦੇ ਜਿਹੜੇ ਨੇ ਜਿਨ੍ਹਾਂ ਨੇ ਇਸ ਵਰਤਾਰੇ ਨੂੰ ਉਸ ਵਕਤ ਵੀ ਆਬਜੈਕਟਿਵਲੀ ਦੇਖਿਆ, ਨਹੀਂ ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਇਹਦੇ ਵਿਕਟਮ ਬਣੇ ਔਰ ਔਰ ਵਿਕਟਮ ਜਿਹੜੇ ਜਿਨ੍ਹਾਂ ਲੋਕਾਂ ਨੇ ਬਣਾਇਆ ਉਹਨਾਂ ਨੂੰ, ਇੱਧਰ ਮੁਸਲਮਾਨਾਂ ਨੂੰ ਤੇ ਉੱਧਰ ਸਿੱਖਾਂ ਤੇ ਹਿੰਦੂਆਂ ਨੂੰ, ਉਹ ਉਹਦੇ ਵਿੱਚ ਆਮ ਲੋਕ ਸ਼ਾਮਲ ਹੋਏ ਲੁੱਟਮਾਰ ਦੇ ਵਿੱਚ, ਕਤਲੋਗਾਰਤ ਦੇ ਵਿੱਚ। ਗੁੰਡਿਆਂ ਨੇ ਉਤਸ਼ਾਹਤ ਕੀਤਾ, ਸਿਆਸੀ ਆਗੂਆਂ ਨੇ ਗੁੰਡਿਆਂ ਨੂੰ ਲੀਡ ਕੀਤਾ, ਮਾਹੌਲ ਪੈਦਾ ਕੀਤਾ ਔਰ ਸਾਰਾ ਇਹ ਜਿਹੜਾ ਵਰਤਾਰਾ ਹੈ ਇਹ ਕਈ ਮਹੀਨੇ ਹਰਜੀਤ ਚੱਲਦਾ ਰਿਹਾ। ਜਿਹੜਾ ਇਹ ਕਿਤਾਬ ਤੋਂ ਇੱਕ ਇੰਪ੍ਰੈਸ਼ਨ ਮਿਲਦਾ ਹੈਗਾ ਕਿ ਜਿਹੜਾ ਅਨਾਉਂਸਮੈਂਟ ਆਜ਼ਾਦੀ ਦੀ ਉਹ ਪੰਦਰਾਂ ਅਗਸਤ ਬਾਰੇ ਹੁੰਦੀ ਹੈ, ਪੰਦਰਾਂ ਅਗਸਤ ਨੂੰ ਵੀ ਦੇਸ਼ ਆਜ਼ਾਦ ਹੋ ਗਿਆ, ਲੇਕਿਨ ਫਰਵਰੀ ਤੋਂ ਹੀ ਸੂਬੇ ਦੇ ਵਿੱਚ ਜਿਹੜੇ ਰਾਇਟਸ ਨੇ, ਖਾਸ ਕਰਕੇ ਜਿਹੜਾ ਸਾਡਾ ਉੱਤਰ ਪੱਛਮੀ ਪਾਰਟ ਸੀਗਾ, ਪਿਸ਼ਾਵਰ ਦਾ ਏਰੀਆ ਜਿਹੜਾ ਸੀਗਾ, ਉਹਦੇ 'ਚ ਜਿਹੜੀਆਂ ਦੰਗੇ ਸ਼ੁਰੂ ਹੋ ਗਏ ਸੀਗੇ ਔਰ ਇਹ ਦੋ ਤਿੰਨ ਮਹੀਨੇ ਚੱਲਦੇ ਰਹੇ, ਕਿਉਂਕਿ Punjab ਦੇ ਵਿੱਚ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਸੀਗੀ।
ਹੂੰ ਹੂੰ
ਜਿਹੜੀ ਯੂਨੀਅਨਿਸਟ ਪਾਰਟੀ ਦੀ ਗਵਰਨਮੈਂਟ ਸੀ, ਹਕੂਮਤ ਸੀਗੀ, ਉਹਨਾਂ ਨੇ ਰਿਜ਼ਾਈਨ ਕਰਤਾ ਸੀਗਾ ਔਰ ਜਿਹੜੇ ਬਰਤਾਨਵੀ ਅਫਸਰ ਸੀਗੇ ਉਹ ਆਪਣੀਆਂ ਬੋਰੀਆਂ ਬਿਸਤਰਾ ਬੰਨ੍ਹ ਕੇ ਵਾਪਸ ਜਾ ਰਹੇ ਸੀਗੇ ਤੇ ਕਿਸੇ ਨੇ ਕੋਸ਼ਿਸ਼ ਵੀ ਨਹੀਂ ਕੀਤੀ ਕਿ ਫਰਵਰੀ ਤੋਂ ਲੈ ਕੇ ਅਗਸਤ ਸਤੰਬਰ ਤੱਕ, ਅਕਤੂਬਰ ਤੱਕ ਇਹ ਲੋਕਾਂ ਦੀ ਕਤਲੋਗਾਰਤ ਹੁੰਦੀ ਰਹੇ ਤੇ ਉਹਨੂੰ ਰੋਕਿਆ ਜਾਵੇ। ਇੱਥੋਂ ਤੱਕ ਕਿ ਜਦੋਂ ਸੰਤਾਲੀ ਪੰਦਰਾਂ ਅਗਸਤ ਸੰਤਾਲੀ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਨੇ ਤੇ ਪਾਕਿਸਤਾਨ ਦੇ ਵਿੱਚ ਮੁਸਲਿਮ ਲੀਗ ਨੇ ਇਹ ਸੱਤਾ ਸੰਭਾਲ ਲਈ, ਉਹਨਾਂ ਨੇ ਵੀ ਦੋ ਤਿੰਨ ਮਹੀਨੇ ਕੋਈ ਕੋਸ਼ਿਸ਼ ਨਹੀਂ ਕੀਤੀ ਕਿ ਇਸ ਜਿਹੜੀ ਵਰਤਾਰਾ ਹੈ ਇਹਨੂੰ ਰੋਕਿਆ ਜਾ ਸਕੇ।
ਹੂੰ
ਔਰ ਸਵਰਾਜ ਵੀਰ ਨੇ ਇਸ ਗੱਲ ਦੀ ਨਿਸ਼ਾਨਦੇਹੀ ਕੀਤੀ ਆ ਕਿ ਇਸ ਵਰਤਾਰੇ ਨੇ ਜਿੱਥੇ ਕਿ ਪੰਜਾਬੀ ਭਾਈਚਾਰੇ ਦੀ ਸਮੂਹਕ ਜਿਹੜੀ ਭਾਈਚਾਰੇ ਦੀ ਸਾਂਝ ਨੂੰ ਉਹ ਪਰਮਾਨੈਂਟਲੀ ਤੋੜ ਦਿੱਤਾ ਹੈ। ਹੁਣ ਲੋਕ ਜਿਹੜੇ ਨੇ ਉਹ ਹਿੰਦੂ ਦੇ ਹਿੰਦੂ ਹੋਣ ਦੇ ਨਾਤੇ, ਸਿੱਖ ਹੋਣ ਦੇ ਨਾਤੇ ਜਾਂ ਮੁਸਲਮ ਹੋਣ ਦੇ ਨਾਤੇ ਆਪਣੀ ਪਛਾਣ ਬਣਾਉਂਦੇ ਨੇ, ਨਾ ਕਿ ਪੰਜਾਬੀਅਤ ਦੇ ਨਾਂ ਤੇ ਪਛਾਣ ਬਣਾਉਂਦੇ ਨੇ। ਕਿਉਂਕਿ ਜਿਹੜਾ Punjab ਦੇ ਵਿੱਚ ਸੰਤਾਲੀ ਤੋਂ ਪਹਿਲਾਂ ਦੋਵਾਂ ਭਾਈਚਾਰਿਆਂ, ਤਿੰਨਾਂ ਭਾਈਚਾਰਿਆਂ ਦੇ ਵਿੱਚ ਇੱਕ ਬੜੀ ਸਾਂਝ ਸੀਗੀ। ਗੁਰਦੁਆਰੇ, ਮੰਦਿਰ, ਮਸੀਤਾਂ ਸਾਡੀ ਸਮੂਹਕ ਰਿਸਪੈਕਟ ਦੇ ਪਾਤਰ ਸੀਗੇ ਔਰ ਉਹਨਾਂ ਦੇ ਵਿੱਚ ਸਾਰੇ ਲੋਕ ਆਉਂਦੇ ਜਾਂਦੇ ਸੀਗੇ। ਇਸ਼ਤਿਹਾਰ ਕੱਟ ਜਿਹੜੇ ਸਭ ਬਹੁਤ ਸਾਰੇ ਤਿਉਹਾਰ ਸੀਗੇ, ਉਹ ਇਕੱਠੇ ਮਨਾਉਂਦੇ ਸੀਗੇ। ਵਿਆਹਾਂ ਸ਼ਾਦੀਆਂ 'ਚ ਵੀ ਲੋਕੀ ਸ਼ਾਮਲ ਹੁੰਦੇ ਸੀਗੇ। ਤੇ ਉਹ ਭਾਈਚਾਰੇ ਨੂੰ ਪਰਮਾਨੈਂਟਲੀ ਤੋੜਨ ਦੇ ਵਿੱਚ ਇਸ ਵੰਡ ਦਾ ਜਿਹੜਾ ਹੈਗਾ ਬਹੁਤ ਇੰਪੋਰਟੈਂਟ ਹਿੱਸਾ ਹੈ। ਔਰ ਇਹਦੇ ਵਿੱਚ ਜਿਹੜੇ ਫੈਕਟਰ ਨੇ ਉਹ ਬੜੇ ਦਿਲਚਸਪ ਨੇ। ਨਾਟ not only ਕਿ ਅਸੀਂ ਇੰਟਰਨਲੀ ਆਮ ਤੌਰ ਤੇ ਦੇਖਦੇ ਹਾਂ ਕਿ ਸਾਡੇ ਸਿਆਸਤਦਾਨਾਂ ਦਾ, ਲੋਕਲ ਲੋਕਾਂ ਦਾ ਕੀ ਰੋਲ ਸੀਗਾ, ਇਹ 'ਚ ਜਿਹੜੀ ਗ੍ਰੇਟ ਪਾਵਰ ਗੇਮ ਸੀਗੀ ਉਹਦਾ ਬਹੁਤ ਹੀ ਇੰਪੋਰਟੈਂਟ ਰੋਲ ਸੀਗਾ, ਜਿਹੜਾ ਕਿ ਜਿਹੜੇ ਬਹੁਤ ਸਾਰੇ ਪੁਰਾਣੇ ਬਿਰਤਾਂਤ ਨੇ ਵੰਡ ਬਾਰੇ, ਉਹਨਾਂ 'ਚ ਉਹ ਉਜਾਗਰ ਨਹੀਂ ਹੁੰਦਾ ਔਰ ਇਹਨਾਂ ਨੇ ਕਾਫੀ ਚੰਗੀ ਤਰ੍ਹਾਂ ਉਜਾਗਰ ਕੀਤਾ ਹੈ। ਮੈਂ ਇੱਕ ਹਰਜੀਤ ਜਿਹੜੀ ਇੰਟਰੋਡਕਸ਼ਨ ਦੇ ਤੌਰ ਤੇ ਇਸ ਕਿਤਾਬ ਦੇ ਬਾਰੇ ਜਿਹੜੀ ਗੱਲ ਕਰਨੀ ਚਾਹੁੰਦਾ ਹਾਂ ਕਿ ਇਹਨਾਂ ਨੇ ਜਿਹੜਾ ਸਵਰਾਜਵੀਰ ਦੇ ਜਿਹੜਾ ਭੂਮਿਕਾ ਹੈ ਉਹਦੇ ਤੋਂ ਬਾਅਦ ਜਿਹੜਾ ਪਹਿਲਾ ਚੈਪਟਰ ਲਿਖਿਆ ਨਾ, ਉਹ ਬਹੁਤ ਹੀ ਧਿਆਨ ਨਾਲ ਪੜ੍ਹਨ ਵਾਲਾ ਹੈ।
ਹੂੰ ਜੀ।
ਇਹ ਉਹ ਲਿਖਦੇ ਨੇ ਕਿ ਜਦੋਂ ਬਾਬਰ ਇੱਥੇ ਆਇਆ ਤਾਂ ਬਾਬਰ ਨੇ ਕੀ ਵਾਚਿਆ ਇੱਥੇ, ਕੀ ਇਸ ਸੁਸਾਇਟੀ ਦੇ ਚੰਗੇ ਗੁਣ ਨੇ, ਕੀ ਇਹਦੇ ਮਾੜੇ ਗੁਣ ਨੇ।
ਹੂੰ
ਉਹਨੇ ਜਿਹੜੇ ਮਾੜੇ ਗੁਣਾਂ ਦੇ ਵਿੱਚ ਵਾਚਿਆ ਕਿ ਇਹ ਜਿਹੜੀ ਜਿਹੜਾ ਸਮਾਜ ਹੈ ਉਹ ਧਾਰਮਿਕ ਫਿਕਰਿਆਂ ਫਿਰਕਿਆਂ ਵਿੱਚ ਵੰਡਿਆ ਹੋਇਆ।
ਹੂੰ
ਦੂਸਰਾ ਜਿਹੜਾ ਮਾੜਾ ਗੁਣ ਹੈ ਉਹ ਜਾਤ ਪਾਤ ਦੇ ਆਧਾਰ ਤੇ ਵੰਡਿਆ ਹੋਇਆ ਹੈ। ਤੇ ਇਹਨਾਂ ਦੇ ਵਿੱਚ ਇਹ ਜਾਤ ਪਾਤ ਕਰਕੇ ਤੇ ਧਾਰਮਿਕ ਵਖਰੇਵਿਆਂ ਕਰਕੇ ਇਹਨਾਂ ਵਿੱਚ ਜਿਹੜੀ ਦਾਰਸ਼ਨਿਕ ਸਾਂਝ ਹੈ ਉਹ ਬੜੀ ਘੱਟ ਹੈ, ਤੇ ਇਸ ਕਰਕੇ ਇਹਨਾਂ ਨੂੰ ਪਾੜ ਕੇ ਬੜੀ ਜਲਦੀ ਤੁਸੀਂ ਰਾਜ ਕਰ ਸਕਦੇ ਜੇ। ਤੇ ਦੂਸਰੀ ਗੱਲ ਉਹਨੇ ਅਬਜ਼ਰਵ ਕੀਤੀ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਭਾਰਤ ਜਿਹੜਾ ਸੀਗਾ, ਸਾਡਾ ਦੇਸ਼ ਜਿਹੜਾ ਸੀਗਾ, ਕਈ ਛੋਟੇ-ਛੋਟੇ ਰਾਜਾਂ 'ਚ ਵੰਡਿਆ ਹੋਇਆ ਸੀਗਾ, ਇਕੱਠਾ ਨਹੀਂ ਸੀਗਾ।
ਹੂੰ
ਤੁਹਾਨੂੰ ਪਤਾ ਕਿ ਔਰੰਗਜ਼ੇਬ ਨੇ ਦੱਖਣ 'ਚ ਜਾ ਕੇ ਮੁਗਲਾਂ ਦੀ ਹਕੂਮਤ ਸਥਾਪਿਤ ਕੀਤੀ। ਉਸ ਤੋਂ ਪਹਿਲਾਂ ਮੁਗਲਾਂ ਦੀ ਹਕੂਮਤ ਵੀ ਜਿਹੜੀ ਆ ਵਿੰਧਿਆਚਲ 'ਚੋਂ ਅੱਗੇ ਨਹੀਂ ਸੀ ਜਾਂਦੀ।
ਹੂੰ
ਔਰੰਗਜ਼ੇਬ ਜਿਹੜਾ ਹੈ ਉਹ ਦੱਖਣ ਵਿੱਚ ਲੈ ਕੇ ਗਿਆ ਔਰ ਬਹੁਤੀ ਜਿਹੜੀ ਹਕੂਮਤ ਹੈ ਉਹ ਵਿੰਧਿਆਚਲ ਤੋਂ ਲੈ ਕੇ ਕਾਬਲ ਤੱਕ ਦੇ ਏਰੀਏ ਤੱਕ ਹੁੰਦੀ ਸੀਗੀ। ਇਸੇ ਤਰ੍ਹਾਂ ਜਦੋਂ ਅੰਗਰੇਜ਼ ਇੱਥੇ ਆਏ ਨੇ ਤੇ ਅੰਗਰੇਜ਼ਾਂ ਨੇ ਵੀ ਇਹ ਸਮਝਣ ਦੀ ਕੋਸ਼ਿਸ਼ ਕੀਤੀ ਕਿ ਜੇ ਇੱਥੇ ਅਸੀਂ ਰਾਜ ਕਰਨਾ ਹੈ ਤੇ ਇਸ ਸਮਾਜ ਨੂੰ ਸਮਝਿਆ ਜਾਵੇ। ਤੇ ਉਹਨਾਂ ਨੇ ਜਿਹੜਾ ਸਮਝਿਆ ਉਹ ਇਹੀ ਸੀਗਾ ਕਿ ਇਹ ਮੁਲਕ ਜਿਹੜਾ ਹੈ ਇਹ 'ਚ ਵੱਖ-ਵੱਖ ਧਰਮ ਦੇ ਲੋਕ ਰਹਿੰਦੇ ਨੇ, ਵੱਖ-ਵੱਖ ਭਾਸ਼ਾਵਾਂ ਬੋਲਦੇ ਨੇ ਔਰ ਇਹ ਜਿਹੜੇ ਲੋਕ ਨੇ ਆਪਸ ਵਿੱਚ ਬਹੁਤ ਲੜਦੇ ਨੇ, ਜਿਹੜੇ ਇਹਨਾਂ ਦੇ ਰਿਆਸਤਾਂ ਬਣੀਆਂ ਹੋਈਆਂ ਨੇ, ਤਾਂ ਇਹਨਾਂ ਨੂੰ ਕਿਵੇਂ ਇੰਟਰੀਗ ਦੇ ਨਾਲ ਔਰ ਆਪਸ ਵਿੱਚ ਲੜਾ ਕੇ ਕਿਵੇਂ ਪਾਵਰ ਹਥਿਆਈ ਜਾ ਸਕਦੀ ਹੈ। ਤਾਂ ਇਹ ਜਿਹੜੀ ਚੀਜ਼ ਹੈ, ਇੱਕ ਭੂਮਿਕਾ ਦੇ ਤੌਰ ਤੇ ਜਿਹੜੀ ਲੇਖਕ ਨੇ ਦੱਸੀ ਹੈ, ਇਹ ਸਾਨੂੰ ਇਹ ਸਮਝਣ ਚ ਮਦਦ ਕਰਦੀ ਹੈ ਕਿ ਪਾਰਟੀਸ਼ਨ ਦੀਆਂ ਰੂਟਸ ਜਿਹੜੀਆਂ ਨੇ ਸਾਡੇ ਸਮਾਜ ਦੇ ਵਿੱਚ ਕਿਵੇਂ ਪਈਆਂ ਹੋਈਆਂ ਨੇ ਤੇ ਜਿਹੜੇ ਸਾਡੇ ਹਾਕਮ ਨੇ ਜਦੋਂ ਤਾਕਤ ਵਿੱਚ ਆ ਜਾਂਦੇ ਨੇ, ਉਹ ਇਹਨਾਂ ਰੂਟਸ ਨੂੰ ਕਿਵੇਂ ਵਰਤ ਕੇ ਪੜ੍ਹੋ ਤੇ ਰਾਜ ਕਰੋ ਦੀ ਨੀਤੀ ਅਪਣਾ ਕੇ ਸਾਡੇ ਵਿੱਚ ਪਰਮਾਨੈਂਟ ਵੰਡੀਆਂ ਕਿਵੇਂ ਪੈਦਾ ਕਰਦੇ ਨੇ। ਇਹ ਜਿਹੜਾ ਬਹੁਤ ਹੀ ਮਹੱਤਵਪੂਰਨ ਪੁਆਇੰਟ ਹੈ ਜਿਹਨੂੰ ਨੋਟ ਕਰਨ ਦੀ ਲੋੜ ਹੈ, not only ਕਿ ਉਸ ਪੀਰੀਅਡ ਨੂੰ ਸਮਝਣ ਵਾਸਤੇ, ਸਗੋਂ ਮੌਜੂਦਾ ਜਿਹੜੀ ਹਾਲਾਤ ਨੇ ਉਹਨਾਂ ਨੂੰ ਸਮਝਣ ਵਾਸਤੇ ਵੀ ਬਹੁਤ ਜ਼ਰੂਰੀ ਹੈ ਕਿ ਇਹ ਜਿਹੜੇ ਵਖਰੇਵੇਂ ਨੇ ਔਰ ਇਹਨਾਂ ਵਖਰੇਵਿਆਂ ਨੂੰ ਹਾਕਮ ਜਦੋਂ ਵੰਡਦੇ ਨੇ ਤਾਂ ਉਹਦੇ ਜਿਹੜੇ ਕਨਸੀਕੁਐਂਸਸ ਨੇ, ਉਹਦੇ ਜਿਹੜੇ ਨਤੀਜੇ ਨੇ, ਕਿਵੇਂ ਆਮ ਲੋਕਾਂ ਨੂੰ ਵੰਡ ਦੇ ਰੂਪ ਦੇ ਵਿੱਚ ਔਰ ਕਤਲੇਆਮ ਦੇ ਰੂਪ ਵਿੱਚ ਭੁਗਤਣੇ ਪੈਂਦੇ ਨੇ। ਇਹ ਕਿਤਾਬ ਦਾ ਇੱਕ ਬਹੁਤ ਮਹੱਤਵਪੂਰਨ ਲੈਸਨ ਹੈ ਜਿਹੜੀ ਵੰਡ ਦੇ ਬਾਰੇ ਇਹਦੇ ਚੋਂ ਨਿਕਲਦਾ ਹੈਗਾ।
ਜੀ। ਅੱਛਾ ਡਾਕਟਰ ਸਾਹਿਬ, ਇਹ 'ਚ ਮੈਂ ਮੈਂ ਦੋ ਚੀਜ਼ਾਂ ਨੋਟ ਕਰ ਰਿਹਾ ਸੀ। ਇੱਕ ਤਾਂ ਸਵਰਾਜ ਵੀਰ ਹੋਰਾਂ ਨੇ ਜਿਹੜੀ ਗੱਲ ਤੁਸੀਂ ਕੀਤੀ ਆ, ਜਿਹੜੀ ਸਾਡੇ ਸਮਾਜਿਕ ਵੰਡ ਹੈ ਸਾਡੇ, ਉਹ ਤੇ ਖੈਰ ਆਪਾਂ ਜਿਸ ਤਰ੍ਹਾਂ ਦਾ ਸਾਡੇ ਹਿੰਦੂ ਮਿਥਾਲੋਜੀ ਮੁਤਾਬਕ ਮਨੂ ਸਿਮਰਤੀ ਪੁਰਾਤਨ ਤੋਂ ਹੀ ਜਿਸ ਤਰ੍ਹਾਂ ਦੀ ਵੰਡ ਹੈ ਵਰਟੀਕਲ ਸਾਡੀ ਸੁਸਾਇਟੀ ਦੀ ਊਚ ਨੀਚ ਵਾਲੀ, ਉਹ ਅਲੱਗ ਹੈ। ਤੇ ਧਰਮਾਂ ਵਾਲਾ ਕੱਟੜਪਣ ਜਿਹੜਾ ਆ, ਉਹ ਸਵਰਾਜ ਵੀਰ ਰੀ ਆਪਣੀ ਭੂਮਿਕਾ 'ਚ ਵੀ ਲਿਖਦੇ ਆ ਕਿ ਅੰਗਰੇਜ਼ਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ ਕਿ ਇਹ ਲੋਕ ਜੇ ਇਕੱਠੇ ਹੋ ਗਏ ਤੇ ਸਾਨੂੰ ਇਹ ਟਿਕਣ ਨਹੀਂ ਦੇਣਗੇ। ਉਹਨਾਂ ਨੇ ਹਿੰਦੂ ਨੂੰ ਕੱਟੜ ਹਿੰਦੂ ਬਣਾਉਣ ਲਈ ਉਹਨਾਂ ਨੂੰ ਪ੍ਰੇਰਿਆ, ਉਹਨਾਂ ਨੂੰ ਦੱਸਿਆ ਕਿ ਤੁਹਾਡੀ ਭਾਸ਼ਾ ਵੀ ਇਹ ਆ, ਹਿੰਦੀ ਆ ਜਾਂ ਸੰਸਕ੍ਰਿਤ ਆ। ਮੁਸਲਮਾਨ ਨੂੰ ਇਹ ਕਿਹਾ ਗਿਆ ਕਿ ਤੇਰੀ ਭਾਸ਼ਾ ਉਰਦੂ ਆ, ਤੇ ਸਿੱਖ ਨੂੰ ਕਿਹਾ ਗਿਆ ਕਿ ਸੱਚਾ ਸਿੱਖ ਬਣਨਾ ਤੇ ਇਸ ਤਰ੍ਹਾਂ ਬਣ ਸਕਦਾ ਹੈ। ਸੋ ਜੇ ਕਿਸੇ ਨੂੰ ਪੁੱਛਿਆ ਜਾਵੇ, ਉਹਨਾਂ ਤੇ ਇੱਥੋਂ ਤੱਕ ਵੀ ਲਿਖਿਆ ਵੀ ਕਦੀ ਜੇ ਮੌਕਾ ਮਿਲਦਾ ਫੌਜਾਂ ਦੀ ਵੀ ਇੱਦਾਂ ਵੰਡ ਉਹਨਾਂ ਕੀਤੀ ਅੰਗਰੇਜ਼ਾਂ ਨੇ ਵੀ ਇਹ ਗੋਰਖਾ ਰੈਜੀਮੈਂਟ ਆ, ਇਹ ਸਿੱਖ ਰੈਜੀਮੈਂਟ ਆ, ਇਹ ਪਠਾਨ ਰੈਜੀਮੈਂਟ ਆ। ਉਹ ਕਹਿੰਦੇ ਆ ਕਿ ਉਹਨਾਂ ਦਾ ਜਿਹੜਾ ਫੌਜ ਦਾ ਜਰਨੈਲ ਆ ਆਪਣੇ ਉੱਥੇ ਭੇਜਦਾ ਲਿਖ ਕੇ ਕਿ ਜੇ ਕੱਲ੍ਹ ਨੂੰ ਨੌਬਤ ਆਈ ਤੇ ਗੋਰਖਾ ਸਿੱਖ ਨੂੰ ਮਾਰੂਗਾ, ਸਿੱਖ ਪਠਾਨ ਨੂੰ ਮਾਰੂਗਾ, ਪਠਾਨ ਦੂਜੇ ਤੇ ਗੋਲੀ ਚਲਾਊਗਾ, ਅਸੀਂ ਸੇਫ ਰਵਾਂਗੇ। ਤੇ ਤੂਰ ਸਾਹਿਬ ਇਹ ਤੋਂ ਵੀ ਪਿੱਛੇ ਜਾਂਦੇ ਆ, ਬਾਬਰ ਵੇਲੇ ਵੀ ਇਹ ਚੀਜ਼ ਜਿਹੜੀ ਆ ਇਹ ਸਾਡੇ ਸਮਾਜ 'ਚ ਪਣਪੀ ਹੋਈ ਸੀ। ਜਿੱਦਾਂ ਉਹਨਾਂ ਨੇ ਪੰਜ ਸੌ ਪੈਂਹਠ ਰਿਆਸਤਾਂ ਦਾ ਜ਼ਿਕਰ ਕੀਤਾ, ਭਾਵੇਂ Punjab ਹਿੰਦੁਸਤਾਨ ਦੀਆਂ ਛੋਟੀਆਂ-ਛੋਟੀਆਂ ਰਿਆਸਤਾਂ ਸੀਗੀਆਂ, ਔਰ ਇਹੀ ਪਾਲਿਸੀ ਮੁਗਲਾਂ ਨੇ ਅਪਣਾਈ। ਮੈਨੂੰ ਲੱਗਦਾ ਕਿ ਜਿੱਥੇ ਕੋਈ ਜਿਸ ਤਰ੍ਹਾਂ ਰਾਜਸਥਾਨ ਦੇ ਹਿੰਦੂ ਰਾਜਪੂਤ ਰਾਜੇ ਆ ਜਾਂ ਪਹਾੜੀ ਰਾਜੇ ਆਪਾਂ ਵੇਖਦੇ ਹਾਂ, ਅਖੀਰ ਤੱਕ ਉਹ ਆਪਣਾ ਮੁਗਲਾਂ ਦੀ ਮਤਲਬ ਅੰਬਰੇਲਾ ਥੱਲੇ ਤੇ ਹੁੰਦੇ ਆ, ਪਰ ਉਹ ਆਪਣੀ ਆਪਣੀ ਸਟੇਟ 'ਚ ਕੁਛ ਨਾ ਕੁਛ ਉਹਨਾਂ ਦੀ ਵੀ ਪਾਵਰ ਹੁੰਦੀ ਤੇ ਉਹ ਚਲਾਈ ਜਾਂਦੇ ਆ। ਇਹੋ ਫਾਰਮੂਲਾ ਅੰਗਰੇਜ਼ਾਂ ਨੇ ਅਪਣਾਇਆ। ਤੇ ਥੋੜ੍ਹਾ ਜਿਹਾ ਤੁਸੀਂ ਗ੍ਰੇਟ ਪਾਵਰ ਵਾਲਾ ਜਿਹੜਾ ਗੇਮ ਆ ਉਹ ਕਨਸੈਪਟ ਵੀ ਸਾਨੂੰ ਸਮਝਾ ਦਿਓ ਇਹਦੇ ਸੰਦਰਭ 'ਚ।
ਗ੍ਰੇਟ ਪਾਵਰ ਗੇਮ ਦਾ ਮਤਲਬ ਇਹ ਆ ਕਿ ਜਦੋਂ ਕਿਸੇ ਵੱਡੀ ਮਹਾਸ਼ਕਤੀ ਜਿਹੜੀ ਦੁਨੀਆ ਦੀ ਹੈ, ਜਿਵੇਂ ਅੰਗਰੇਜ਼ ਬਣ ਗਏ ਸੀਗੇ ਅਹ, ਹਿੰਦੁਸਤਾਨ ਤੇ ਕਬਜ਼ਾ ਕਰਨ ਤੋਂ ਬਾਅਦ, ਸਾਰੇ ਹਿੰਦੁਸਤਾਨ ਤੇ ਕਬਜ਼ਾ ਕਰਨ ਤੋਂ ਬਾਅਦ ਲਗਭਗ ਸੌ ਸਾਲ ਅੰਗਰੇਜ਼ ਦੁਨੀਆ ਦੀ ਇਕੱਲੀ ਮਹਾਸ਼ਕਤੀ ਵੱਡੀ ਜਿਹੜੀ ਆ ਬਣੇ ਰਹੇ ਨੇ।
ਜੀ।
ਖਾਸ ਕਰਕੇ ਨਪੋਲੀਅਨ ਇੱਕ ਵਾਰ ਜਿਹੜੀ ਨਪੋਲੀਅਨ ਹਾਰਦਾ ਜਦੋਂ ਅਠਾਰਾਂ ਸੌ ਪੰਦਰਾਂ ਦੀ ਅਹ, ਲੜਾਈ ਦੇ ਵਿੱਚ, ਵਾਟਰਲੂ ਦੀ ਲੜਾਈ ਦੇ ਵਿੱਚ, ਉਸ ਤੋਂ ਬਾਅਦ ਅੰਗਰੇਜ਼ਾਂ ਨੂੰ ਛਿਸ਼ਕਾਰਨ ਵਾਲਾ, ਚੈਲੰਜ ਕਰਨ ਵਾਲਾ ਕੋਈ ਦੇਸ਼ ਨਹੀਂ ਬਚਦਾ। ਤਾਂ ਅੰਗਰੇਜ਼ਾਂ ਨੂੰ ਜਦੋਂ ਲੱਗਦਾ ਹੈ ਕਿ ਅਸੀਂ ਹਿੰਦੁਸਤਾਨ ਉੱਤੇ ਰਾਜ ਨਹੀਂ ਕਰ ਸਕਦੇ, ਇੱਥੋਂ ਦੇ ਲੋਕ ਸਾਡੇ ਖਿਲਾਫ ਹੋ ਗਏ ਨੇ, ਖਾਸ ਕਰਕੇ ਜਿਹੜੇ ਚੇਤਨ ਲੋਕ ਨੇ, ਉਹ ਇੱਕ ਪਰਸੈਂਟ ਦੀ ਗੱਲ ਕਰਦੇ ਨੇ ਤੇ ਐਕਟਿਵ ਲੋਕ ਨੇ, ਉਹ ਸਾਡੇ ਖਿਲਾਫ ਅਹ, ਹੋ ਗਏ ਨੇ ਬਹੁਤ ਜ਼ਿਆਦਾ, ਤੇ ਉਹਨਾਂ ਨੇ ਲੋਕਾਂ ਨੂੰ ਆਪਣੇ ਪਿੱਛੇ ਲਾ ਲਿਆ ਹੈਗਾ। ਤਾਂ ਫਿਰ ਉਹ ਕਹਿੰਦੇ ਨੇ ਕਿ ਜੇ ਅਸੀਂ ਇੱਥੋਂ ਜਾਂਦੇ ਵੀ ਹਾਂ ਤਾਂ ਸਾਨੂੰ ਇੱਕ ਐਸਾ ਖਿੱਤਾ ਜਾਂ ਇਲਾਕਾ ਬਣਾਉਣਾ ਚਾਹੀਦਾ, ਉਸ ਇਲਾਕੇ ਦੇ ਵਿੱਚ ਸਾਡੇ ਜਾਣ ਤੋਂ ਬਾਅਦ ਸਾਡੀ ਜਿਹੜੀ ਹੈ ਉਹ ਅ, ਚੱਲਦੀ ਰਵੇ। ਉਹਨਾਂ ਨੇ ਇਹ ਸੋਚਿਆ ਕਿ ਖਾਸ ਕਰਕੇ ਤੂਰ ਸਾਹਿਬ ਇਸ ਕਿਤਾਬ ਦੇ ਵਿੱਚ ਕਾਫੀ ਡਿਟੇਲ 'ਚ ਲਿਖਦੇ ਨੇ ਕਿ ਜਦੋਂ ਬਤਾਲੀ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਸੰਸਾਰ ਜੰਗ ਦੇ ਵਿੱਚ ਉਹ ਵੀਕ ਵੀ ਹੋ ਗਏ ਨੇ ਔਰ ਉਹਨਾਂ ਕੋਲ ਹਿੰਦੁਸਤਾਨ ਨੂੰ ਆਜ਼ਾਦੀ ਦੇਣ ਤੋਂ ਬਗੈਰ ਕੋਈ ਚਾਰਾ ਨਹੀਂ, ਤੇ ਉਹਨਾਂ ਦੀਆਂ ਇੰਟਰਨਲ ਰਿਪੋਰਟਸ ਨੇ, ਉਹਨਾਂ ਦੇ ਐਡਮਾਇਰਲਸ ਉਹਦੇ ਸ਼ਾਮਲ ਨੇ, ਫੌਜੀ ਅਫਸਰ ਸ਼ਾਮਲ ਨੇ, ਤੇ ਉਹਨਾਂ ਨੇ ਕਿਹਾ ਕਿ ਸਾਨੂੰ ਰਸ਼ੀਆ ਜਿਹੜਾ ਸੋਵੀਅਤ ਯੂਨੀਅਨ ਉਸ ਵਕਤ ਸੀਗਾ, ਉਹਨਾਂ ਉਹਨੂੰ ਰੋਕਣ ਵਾਸਤੇ ਤੇ ਜਿਹੜੇ ਅਰਬ ਕੰਟਰੀ ਦੇ ਵਿੱਚ ਤੇਲ ਦੇ ਸੋਮੇ ਨੇ, ਇਹਨਾਂ ਤੇ ਕਾਬਜ ਰਹਿਣ ਵਾਸਤੇ ਸਾਨੂੰ ਇੱਕ ਖਿੱਤਾ ਚਾਹੀਦਾ ਨਾਰਥ ਵੈਸਟ ਇੰਡੀਆ ਦੇ ਵਿੱਚ, ਜਿਹਦੇ ਵਿੱਚ ਅਸੀਂ ਆਪਣੀ ਫੌਜੀ ਅੱਡੇ ਕਾਇਮ ਕਰ ਸਕੀਏ, ਸੋਵੀਅਤ ਯੂਨੀਅਨ ਦੇ ਫੈਲਾਅ ਨੂੰ ਏਸ਼ੀਆ 'ਚ ਰੋ- ਸਾਊਥ ਏਸ਼ੀਆ 'ਚ ਰੋਕ ਰੋਕ ਸਕੀਏ ਔਰ ਤੇਲ ਦੇ ਉੱਤੇ ਕਬਜ਼ਾ ਕਰ ਸਕੀਏ। ਉਹਨਾਂ ਨੂੰ ਲੱਗਿਆ ਕਿ ਜਿਹੜੇ ਹਿੰਦੁਸਤਾਨ ਦੇ ਕਾਂਗਰਸ ਪਾਰਟੀ ਦੇ ਲੀਡਰ ਨੇ, ਉਹਨਾਂ ਨੂੰ ਜੇ ਹਕੂਮਤ ਅਸੀਂ ਸੰਭਾਲ ਦਿੰਦੇ ਹਾਂ ਤਾਂ ਉਹ ਸਾਡੇ ਹੱਥ ਟੋਕੇ ਨਹੀਂ ਬਣਨਗੇ, ਉਹ ਇੰਡੀਪੈਂਡੈਂਟ ਪਾਲਿਸੀ ਅਡਾਪਟ ਕਰਨਗੇ। ਖਾਸ ਕਰਕੇ ਨਹਿਰੂ ਬਾਰੇ ਉਹਨਾਂ ਨੂੰ ਯਕੀਨ ਸੀਗਾ ਕਿ ਉਹ ਸੋਵੀਅਤ ਮਾਡਲ ਤੋਂ ਕਾਫੀ ਪ੍ਰਭਾਵਿਤ ਹੈ।
ਹੂੰ
ਤੋ ਇਸ ਕਰਕੇ ਉਹਨਾਂ ਨੂੰ ਲੱਗਿਆ ਕਿ ਜਿਹੜੇ ਮੁਸਲਿਮ ਲੀਗੀਏ ਨੇ, ਜਿਨ੍ਹਾਂ ਦੀ ਪਾਰਟੀ ਹੈ, ਉਹਨਾਂ ਤੇ ਉਹ ਨਿਰਭਰ ਕਰ ਸਕਦੇ ਨੇ ਔਰ ਇਹ ਇਤਿਹਾਸ ਨੇ ਸਾਬਤ ਵੀ ਕੀਤਾ ਕਿ ਉਹ ਨਿਰਭਰ ਕੀਤੇ ਨੇ ਕਿ ਜਦੋਂ ਸੋਵੀਅਤ ਯੂਨੀਅਨ ਨੇ ਅਫਗਾਨਿਸਤਾਨ ਦੇ ਵਿੱਚ ਫੌਜਾਂ ਭੇਜੀਆਂ ਨੇ ਤਾਂ ਉਹਨਾਂ ਨੇ ਪਾਕਿਸਤਾਨ ਤੋਂ ਹੀ ਅਟੈਕ ਕਰਵਾ ਕੇ ਤਾਲਿਬਾਨ ਦਾ ਜਿਹੜਾ ਜਨਮ ਹੈ ਪਾਕਿਸਤਾਨ ਦੇ ਵਿੱਚ ਹੀ ਹੋਇਆ ਔਰ ਪਾਕਿਸਤਾਨ ਦੀ ਫੌਜ ਨਾਲ ਰਲ ਕੇ ਅਮਰੀਕਾ ਔਰ ਬਰਤਾਨੀਆ ਨੇ ਰਲ ਕੇ ਤਾਲਿਬਾਨ ਪੈਦਾ ਕੀਤੇ ਔਰ ਉਹਨਾਂ ਨੇ ਅਫਗਾਨਿਸਤਾਨ ਦੇ ਵਿੱਚ ਇਹਨਾਂ ਦੇ ਬਿਹਾਫ ਤੇ, ਇਹਨਾਂ ਦੇ ਸਾਧਨਾਂ ਨਾਲ, ਇਹਨਾਂ ਦੇ ਹਥਿਆਰਾਂ ਨਾਲ ਸੋਵੀਅਤ ਯੂਨੀਅਨ ਨੂੰ ਉੱਥੋਂ ਕੱਢਿਆ ਔਰ ਕਮਜ਼ੋਰ ਕੀਤਾ। ਤਾਂ ਹੁਣ ਵੀ ਜਿਹੜੀ ਸ- ਜ- ਇੰਡੀਆ ਤੇ ਪਾਕਿਸਤਾਨ ਦੇ ਵਿੱਚ ਲੜਾਈ ਹੋਈ ਆ, ਆਪਰੇਸ਼ਨ ਸਿੰਦੂਰ ਜਿਹਦੇ ਵਿੱਚ ਆਇਆ ਹੈਗਾ, ਹੁਣ ਵੀ ਬੇਸ਼ੱਕ ਇੰਡੀਆ ਦਾ ਪਲੜਾ ਭਾਰੀ ਦੇਖਣ ਨੂੰ ਲੱਗਦਾ ਸੀਗਾ, ਲੇਕਿਨ ਅਮਰੀਕਾ ਤੇ ਇੰਗਲੈਂਡ ਵਾਲੇ ਮੁਲਕ ਜਿਹੜੇ ਨੇ ਉਹਨਾਂ ਨੇ ਤਰਜੀਹ ਪਾਕਿਸਤਾਨ ਨੂੰ ਦਿੱਤੀ ਹੈ, ਕਿਉਂਕਿ ਪਾਕਿਸਤਾਨ ਅਜੇ ਵੀ ਉਹਨਾਂ ਦੀ ਫਰੰਟ ਲਾਈਨ ਸਟੇਟ ਹੈ ਔਰ ਉਹਨਾਂ ਦੀ ਜਿਹੜੀ ਸੰਧੀ ਹੈ ਸੈਂਟਰਲ ਜਿਹੜੀ ਨੈਟੋ ਵਰਗੀ ਇੱਧਰ ਸੰਧੀ ਕੀਤੀ ਹੋਈ ਹੈ, ਪਾਕਿਸਤਾਨ ਉਹਦਾ ਮੈਂਬਰ ਚੱਲਿਆ ਆ ਰਿਹਾ ਹੈਗਾ। ਤੋ ਫਰੰਟ ਲਾਈਨ ਸਟੇਟ ਬਣਾਉਣ ਦਾ ਜਿਹੜਾ ਕਨਸੈਪਟ ਸੀਗਾ ਉਹ ਬੜਾ ਇੰਪੋਰਟੈਂਟ ਸੀਗਾ। ਜਿਵੇਂ ਮਿਡਲ ਈਸਟ ਦੇ ਵਿੱਚ ਇਹਨਾਂ ਨੇ ਇਜ਼ਰਾਈਲ ਇੱਕ ਨਵੀਂ ਸਟੇਟ ਪੈਦਾ ਕੀਤੀ ਔਰ ਇਜ਼ਰਾਈਲ ਜਿਹੜੀ ਆ ਉਹ ਅਮਰੀਕਾ ਦੀ ਫਰੰਟ ਲਾਈਨ ਸਟੇਟ ਹੈ ਤੇ ਉਹ ਜਿਹੜੇ ਮੱਧ ਵਰਗ ਦੇ ਮੁਲਕ ਨੇ ਉਹਨਾਂ ਨੂੰ ਤੇ ਕਬਜ਼ਾ ਕਰਨ ਵਾਸਤੇ, ਉਹਨਾਂ ਤੇ ਆਪਣਾ ਇਨਫਲੂਐਂਸ ਜਮਾਉਣ ਵਾਸਤੇ ਉਹਨੂੰ ਅਮਰੀਕਾ ਸਮੇਂ-ਸਮੇਂ ਤੋਂ ਵਰਤਦਾ ਰਹਿੰਦਾ ਹੈ। ਤੋ ਗ੍ਰੇਟ ਪਾਵਰ ਗੇਮ ਇਹ ਹੁੰਦੀ ਹੈ ਕਿ ਜਦੋਂ ਮੁਲਕ ਬਹੁਤ ਤਾਕਤਵਰ ਹੋ ਜਾਂਦੇ ਨੇ ਤੇ ਉਹਨਾਂ ਨੂੰ ਲੱਗਦਾ ਕਿ ਕਿਸੇ ਹੋਰ ਮੁਲਕ ਤੋਂ ਉਹਨੂੰ ਖਤਰਾ ਹੋ ਸਕਦਾ ਹੈ, ਤੋ ਇੱਕ ਸੈਕੰਡ ਨੰਬਰ ਦਾ ਜਿਹੜਾ ਪੱਤਾ ਖੇਡਦੇ ਨੇ ਤੇ ਉਹਦੇ ਵਿੱਚ ਇੱਕ ਐਸੀ ਧਿਰ ਪੈਦਾ ਕਰ ਲੈਂਦੇ ਨੇ ਜਿਹੜੀ ਦੇਖਣ ਨੂੰ ਤਾਂ ਆਜ਼ਾਦ ਲੱਗਦੀ ਹੋਵੇ, ਲੇਕਿਨ ਉਹ ਉਹਨੂੰ ਸਮੇਂ-ਸਮੇਂ ਤੇ ਵਰਤ ਸਕਦੇ ਨੇ। ਤੇ ਅੰਗਰੇਜ਼ਾਂ ਨੇ ਜਿਹੜਾ ਪਾਕਿਸਤਾਨ ਬਣਾਉਣ ਵਾਲਾ ਪੱਤਾ ਸੀਗਾ ਉਹ ਗ੍ਰੇਟ ਗੇਮ ਦੇ ਤਹਿਤ ਵੀ ਖੇਡਿਆ, ਜਿਹੜਾ ਕਿ ਇਸ ਕਿਤਾਬ ਦੇ ਵਿੱਚ ਕਾਫੀ ਵਿਸਥਾਰ ਨਾਲ ਤੂੜ ਸਾਹਿਬ ਨੇ ਉਜਾਗਰ ਕੀਤਾ ਹੈਗਾ। ਪਰ ਤੂੜ ਸਾਹਿਬ ਦੀ ਕਿਤਾਬ ਦੇ ਵਿੱਚ ਜਿਹੜੀਆਂ ਦੋ ਤਿੰਨ ਚੀਜ਼ਾਂ ਹੋਰ ਨੋਟ ਕਰਨ ਵਾਲੀਆਂ ਨੇ, ਉਹਨਾਂ ਨੂੰ ਸਾਡੀ ਨਿਸ਼ਾਨਦੇਹੀ ਕਰਨੀ ਬਹੁਤ ਜ਼ਰੂਰੀ ਹੈ।
ਜੀ।
ਜਦੋਂ ਵੰਡ ਹੁੰਦੀ ਹੈ ਤੇ ਤੂੜ ਸਾਹਿਬ ਦਸ ਸਾਲਾਂ ਦੇ ਸੀਗੇ, ਪੰਜਵੀਂ ਚ ਮੋਸਟ ਪੜ੍ਹਦੇ ਹੋਣਗੇ ਜਾਂ ਛੇਵੀਂ ਚ।
ਹਾਂਜੀ।